ਸ਼੍ਰੀ ਹਰਗੋਬਿੰਦਪੁਰ ਨਜ਼ਦੀਕੀ ਪਿੰਡ ਚੀਮਾ ਖੁੱਡੀ ਵਿੱਚ ਮਿਲੀ ਇੱਕ ਨੌਜਵਾਨ ਦੀ ਕਮਾਦ ਵਿੱਚੋਂ ਲਾਸ਼। ਪਰਿਵਾਰ ਨੇ ਲਾਸ਼ ਸੜਕ ਵਿੱਚ ਰੱਖ ਕੇ ਕੀਤਾ ਰੋਸ ਪ੍ਰਦਰਸ਼ਨ। ਮੌਕੇ ਤੇ ਪਹੁੰਚੇ ਐਸਐਚਓ ਸ਼੍ਰੀ ਹਰਗੋਬਿੰਦਪੁਰ ਬਿਕਰਮਜੀਤ ਸਿੰਘ ਨੇ ਪਰਿਵਾਰ ਨੂੰ ਇਨਸਾਫ ਦਾ ਦਿੱਤਾ ਭਰੋਸਾ। ਭਰੋਸੇ ਤੋਂ ਬਾਅਦ ਚੁੱਕਿਆ ਧਰਨਾ। ਆਓ ਵਿਖਾਉਂਦੇ ਤੁਹਾਨੂੰ Apj news punjab ਦੀ ਇਹ ਖਾਸ ਰਿਪੋਰਟ।
ਕੀ ਨਾਮ ਤੁਹਾਡਾ?
ਮੇਰਾ ਨਾਮ ਵਿਕਰਮਜੀਤ ਸਿੰਘ।
ਕਿੱਥੇ ਰਹਿਣ ਵਾਲੇ ਹੋ?
ਮੈਂ ਚੀਮਾ ਖੁੱਡੀ ਦਾ ਰਹਿਣ ਵਾਲਾ ਵਾਂ।
ਤੇ ਇਹ ਜਿਹਨਾਂ ਦੀ ਡੈਥ ਹੋਈ, ਕੀ ਲੱਗਦਾ ਤੁਹਾਡੇ?
ਇਹ ਮੇਰੇ ਤਾਇਆ ਜੀ ਦੇ ਬੇਟੇ ਨੇ।
ਤੇ ਡੈੱਡ ਬੋਡੀ ਸੜਕ ਤੇ ਰੱਖੀ, ਕੀ ਕਾਰਨ ਹੈ?
ਇਹ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ। ਅਸੀਂ ਸਵੇਰ ਦੇ ਖੱਜਲ ਖਰਾਬ ਹੋਣ ਡਏ ਆ। ਪੁਲਿਸ ਨੂੰ, ਪ੍ਰਸ਼ਾਸਨ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ। ਕੋਈ ਸਾਡੀ ਇੱਥੇ ਸੁਣਨ ਨਹੀਂ ਹੋਈ ਰਹੀ। ਅਸੀਂ ਹਾਰ ਕੇ ਇੱਥੇ ਸਾਡੀ ਸਾਰੀ ਫੈਮਿਲੀ ਸੜਕਾਂ ਤੇ ਰੁਲਦੀ ਪਈ ਆ।
ਕੀ ਕਾਰਨ ਕੀ ਹੋਇਆ ਮੌਤ ਦਾ?
ਮੌਤ ਦਾ ਕਾਰਨ ਦੋ ਬੰਦੇ ਨਾਲ ਵਾ ਦੇ ਘਰੋਂ ਲੈ ਕੇ ਗਏ ਆ।
ਕਿੱਥੋਂ ਦੇ?
ਇਹ ਸਾਡੇ ਪਿੰਡ ਦੇ ਆ। ਇੱਕ ਇਹ ਆਪਣੇ ਮਾਰੇ ਗੋਲਡੀ ਆ, ਇੱਕ ਵਿੱਕੀ ਆ। ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਕੇ ਪਹਿਲਾਂ ਸਵੇਰੇ ਪੁੱਛਿਆ ਵੀ ਸਾਡਾ ਬੰਦਾ ਤੁਹਾਡੇ ਨਾਲ ਹੀ ਕਿੱਥੇ ਆ? ਉਹ ਅੱਗਿਓਂ ਲੜਨ ਪਏ ਦੋਵੇਂ ਜਾਣੇ। ਤੇ ਸਾਡੀ ਕੋਈ ਸੁਣਵਾਈ ਨਹੀਂ। ਸਾਨੂੰ ਇਨਸਾਫ ਦੇਣਾ ਚਾਹੀਦਾ। ਸਾਡਾ ਭਰਾ ਮਰ ਗਿਆ, ਸਾਨੂੰ ਸਾਡਾ ਇਨਸਾਫ ਮਿਲਣਾ ਚਾਹੀਦਾ।
ਕੀ ਮੰਗ ਕਰਦੇ ਹੋ? ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਆ ਕਿ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਵੇ, ਸਾਡੇ ਜੋ ਵੀ ਸਾਡੇ ਭਰਾ ਨੂੰ ਇਨਸਾਫ ਮਿਲੇ, ਸਖਤ ਤੋਂ ਸਖਤ ਉਹਨਾਂ ਦੇ ਕਾਰਵਾਈ ਹੋਵੇ, ਉਹਨਾਂ ਦਾ ਪਰਚਾ ਦਰਜ ਹੋਵੇ। ਉਹ ਬੰਦੇ ਅਜੇ ਇਹਨਾਂ ਦੀ ਪੁਲਿਸ ਵਿੱਚ ਹਿਰਾਸਤ ਤੋਂ ਬਾਹਰ ਵਾ ਤੇ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਮੰਗਦੇ ਆ। ਪਰਿਵਾਰ ਨੂੰ ਇਨਸਾਫ ਚਾਹੀਦਾ ਸਾਡੇ ਨੂੰ।
ਸਾਰੀਆਂ ਬੁੜੀਆਂ ਲਿਆ ਕੇ, ਦਰੀਆਂ ਲਿਆ ਕੇ ਨਾ ਇੱਥੇ, ਸਾਰੀਆਂ ਬੁੜੀਆਂ ਲਿਆ ਕੇ, ਜਿੰਨੀਆਂ ਘਰ ਬੈਠੀਆਂ ਸਾਰੀਆਂ ਇੱਥੇ ਬਿਠਾਉਣੀਆਂ ਵਾ।
ਉਹਨਾਂ ਦੇ ਘਰ ਦੇ ਘਰੇ ਹੀ ਆ ਉਹ, ਮਤਲਬ ਉਹਨਾਂ ਨੂੰ ਵੇਖ ਕੇ ਆ ਗਏ ਵੀ ਮਤਲਬ ਉਹਨਾਂ ਮਾਂ ਉਹਦੀ ਘਰ ਵਾ, ਪਿਓ ਦਾ ਘਰ ਵਾ। ਇਹ ਥੋੜੀ ਮਤਲਬ ਉਹ ਜ਼ਰੂਰੀ ਉਹਨੂੰ ਫੜਨਾ ਤੁਸੀਂ।
ਪਾਣੀ ਮੋੜਿਆ ਕਣਕਾਂ ਵਿੱਚ।
ਉਹ ਜੀ ਘਰੋਂ ਚੜਾ ਕੇ ਲਿਆ, ਅਸੀਂ ਲਾਲਪੁਰੇ ਆਏ, ਉੱਥੇ ਰਿਪੋਰਟਾਂ ਕਰਨ ਦੇ ਕੱਲ ਸਾਰਾ ਟੱਬਰ।
ਵੇ ਭੋਲਿਆ, ਨਾ ਕਿਸੇ ਦੇ ਮਗਰ ਲੱਗ ਵੇ, ਨਾ ਲੱਗ ਵੇ ਮੇਰਾ।
ਆ ਵੇ ਮੇਰੇ ਵੀਰਾ, ਮੈਂ ਲੱਤ ਕਿੜੇ ਕਿਤਾ ਅਰੇ ਆ ਵੀ ਲੱਗ ਜੰਮਿਆ ਤੇ ਮੈਂ ਕੀ ਕਰਾਂ? ਮੇਰਾ ਭੋਲਾ ਪੁੱਤ, ਨੀ ਮੇਰਾ ਭੋਲਾ ਪੰਛੀ, ਨੀ ਮੇਰਾ ਭੋਲਾ ਪੰਛੀ ਨੀ।
ਯਾਰ, ਜਦੋਂ ਇੱਥੇ ਮੁੜ ਕੇ ਪੋਸਟਮਾਰਟਮ ਹੋ ਗਿਆ, ਮੁੜ ਕੇ ਸੰਸਕਾਰ ਕਰ ਦੇਣਾ। ਸਾਡੀ ਕੀ ਸੁਣਨੀ, ਕਿਹੜੇ ਸੁਣਨੀ ਸਾਡੀ? ਕਿੰਨੇ ਕੀਤਾ
ਕੀਤਾ ਯਾਰ, ਇਹਦਾ ਛੇਵੀਂ ਵਾਰੀ ਗਿਆ।
ਏਦਾਂ ਚੁੱਪ ਜਿੱਦਾਂ ਜਿਹੜਾ ਸੁਣਵਾਈ ਨਹੀਂ ਸਾਡੀ।
ਜਾਂਦਾ ਨਹੀਂ। ਚੁੱਕ ਲਿਆ ਵਾ, ਲੈ ਗਿਆ ਨਾਲ।
ਗੱਲ ਸੁਣੋ।
ਆਹੋ।
ਫੋਨ ਹੈ ਹੀ ਨਹੀਂ ਕੋਲ ਇਹਦੇ।
ਕੋਲ ਨਹੀਂ ਆ, ਫੋਨ ਹੀ ਲੈ ਗਿਆ, ਸੁੱਟ ਕੇ ਚਲ ਗਿਆ, ਫੋਨ ਵੀ ਕੋਲ ਲੈ ਗਿਆ। ਉਹ ਕੀਤਾ ਆ ਉਂਗਲ ਮਾਰ ਕੇ ਪੈਰ ਵੀ ਜਾਨ ਨਿਕਲੀ ਆ, ਸਾਲਿਓ ਵੀ ਦੱਸ ਪਾਣੀ ਪਿਆਇਓ।
ਮੇਰੀ ਗੱਲ ਸੁਣ ਪਹਿਲਾਂ, ਜਦੋਂ ਇਹ ਖੜਿਆ ਨਾ ਬਟਾਲੇ ਖੜਨਾ ਵਾ, ਇਹਨੂੰ ਫਿਰ ਦੋ ਜਾਣੇ ਜਾਣੇ, ਬਾਕੀ ਸਾਰੇ ਬੰਦੇ ਸ਼ਹਿਰ ਥਾਣੇ ਜਾਣੇ ਆ ਉਹ।
ਇਹ ਕੀ ਨਾਮ ਤੁਹਾਡਾ ਜੀ?
ਕੁਲਵਿੰਦਰ ਸਿੰਘ।
ਕਿੱਥੋਂ ਰਹਿਣ ਵਾਲੇ ਹੋ?
ਇੱਥੋਂ ਪਿੰਡ ਚੀਮਾ ਖੁੱਡੀ ਦੇ।
ਤੇ ਇਹ ਜਿਹਦੀ ਡੈਥ ਹੋਈ ਹੈ ਨੌਜਵਾਨ ਦੀ, ਇਹ ਤੁਹਾਡਾ ਕੀ ਲੱਗਦਾ ਸੀ?
ਮੇਰਾ ਮੁੰਡਾ ਵੱਡਾ ਹੈ।
ਅੱਛਾ ਜੀ, ਤੇ ਕੱਲ ਕਿੰਨੇ ਵਜੇ ਘਰੋਂ ਆਏ?
ਅਸੀਂ ਕੱਲ ਇਹਨਾਂ ਦੇ ਨਾਨਕੇ, ਇਹਨਾਂ ਦੀ ਮਾਈ ਨੂੰ 20 ਕੁ ਦਿਨ ਹੋਏ ਤੇ ਉਹਦਾ ਹਿਰਖ ਕਰਨ ਗਏ ਸੀ, ਨਾਨਕੇ ਇਹਨਾਂ ਦੇ ਸਾਰੇ ਟੱਬਰ ਹੀ ਗਏ ਸੀ।
ਜੀ।
ਅਸੀਂ 4:30 ਵਜੇ ਆਏ ਹਾਂ, 5 ਵਜੇ ਮੈਨੂੰ ਉਹ ਗੁਰਦੁਆਰੇ ਛੱਡ ਕੇ ਆਇਆ।
ਜੀ।
ਤੇ ਉਹ ਤੋਂ ਬਾਅਦ ਦੇ ਵਿੱਚ ਫੋਨ ਆਉਣ ਡਿਆ ਵੀ ਇਹਨੂੰ ਮਤਲਬ ਘਰ ਇਹਨਾਂ ਚਾਹ ਪਾਣੀ ਬਣਾ ਕੇ ਪੀਤਾ, ਨਾਲ ਮੁੰਡਾ ਸਾਡੇ ਮੇਰੇ ਤੋਂ ਵੱਡੇ ਦਾ, ਦੋਵੇਂ ਜਾਣੇ ਸੀ।
ਜੀ।
ਤੇ ਬਾਕੀ ਪਰਿਵਾਰ ਜੇ ਸਾਡਾ ਦੂਜੇ ਘਰ ਸੀ, ਗੱਡੀ ਉੱਧਰ ਖਿਲਾਰੀ ਸੀ।
ਜੀ।
ਉੱਥੇ ਸਾਡੀ ਗੁੱਡੀ ਛੋਟੀ ਤੇ ਨਾਲ ਪ੍ਰਾਹੁਣਾ ਆਏ ਸੀ।
ਜੀ।
ਤੇ ਉਹ ਬਾਅਦ ਚੋਂ ਮੁੰਡੇ ਦਾ ਫੋਨ ਆਇਆ 3-4 ਵਜੇ ਗੋਲਡੀ ਦਾ, ਬਾਅਦ ਚੋਂ ਸਕੂਟਰੀ ਲੈ ਕੇ ਆਇਆ, ਉਹ ਵੜਾ ਕੇ ਲਿਆਇਆ ਉੱਥੋਂ ਘਰੋਂ।
ਕਿੱਥੋਂ ਦਾ ਗੋਲਡੀ ਹੈ?
ਉਹ ਆ ਪਿੰਡੋਂ ਹੀ ਆ ਸਾਡੇ ਚੀਮਿਆਂ ਦਾ ਹੀ।
ਅੱਛਾ ਜੀ।
ਉਹ ਮਤਲਬ ਉੱਥੇ ਘਰੋਂ ਬਿਠਾ ਕੇ ਲਿਆਇਆ ਵਾ। ਬਾਅਦ ਚ ਮੁੰਡਾ ਸਾਡਾ ਇੱਥੇ ਗਰਾਊਂਡ 'ਚ ਖੇਡਣ ਆਉਂਦਾ ਛੋਟਾ।
ਜੀ।
ਇਹ ਇੱਥੇ ਲੰਘਿਆ ਜਦੋਂ ਤੋਂ ਉਦੋਂ ਇੱਥੇ ਖਲੋਤੇ ਸੀ ਆ ਸੜਕ ਦੇ ਉੱਤੇ।
ਜੀ।
ਇਹ ਗੋਲਡੀ ਦੇ ਨਾਲ ਹੀ, ਓਲੇ ਗੋਲਡੀ ਜਿਹੜਾ ਇਹਦੇ ਨਾਲ ਹੀ।
ਤੇ ਜਿਹੜੇ ਮੌਤ ਦਾ ਕਾਰਨ ਕੀ ਤੁਸੀਂ ਮੰਨਦੇ ਹੋ?
ਉਹ ਮਤਲਬ ਮੁੰਡੇ ਨਸ਼ਾ ਪੱਤਾ ਵੇਚਦੇ ਆ ਤੇ ਕਰਦੇ ਆ ਇਹ ਕੰਮ ਉਹਨਾਂ ਦਾ ਹੀ, ਮਤਲਬ ਵੀ ਕਾਰਵਾਈ ਘਰੋਂ ਸੱਦ ਕੇ ਲਿਆ ਕੇ ਕੀਤਾ ਜਿਹੜਾ ਮਤਲਬ ਤੁਸੀਂ ਅੱਗੇ ਆਪ ਹੀ।
ਸਰ, ਅੱਜ ਪਿੰਡ ਵਾਲਾ ਰੋਡ ਬਲੌਕ ਕੀਤਾ ਗਿਆ, ਕੀ ਕਰਨਾ ਸੀ?
ਮੈਂ ਜੋ ਇੱਥੇ ਪਿੰਡ ਆਇਆ, ਇੱਥੋਂ ਆਉਣ ਤੇ ਪਤਾ ਲੱਗਾ ਕਿ ਪ੍ਰਭਜੀਤ ਸਿੰਘ ਬੱਚਾ ਵਾ, ਉਹਦੀ ਡੈਥ ਹੋਈ ਆ। ਦੱਸਣ ਮੁਤਾਬਕ ਪਤਾ ਲੱਗਾ ਕਿ ਪਿੰਡ ਦੇ ਕਿਸੇ ਉਹਦਾ ਗੋਲਡੀ ਮੁੰਡੇ ਦਾ ਨਾਮ ਆ, ਜਿਹਦੇ ਨਾਲ ਉਹ ਲੈ ਕੇ ਗਿਆ ਘਰੋਂ ਫੋਨ ਕਰਕੇ ਉਹਨੂੰ ਤੇ ਉਸ ਤੋਂ ਬਾਅਦ ਉਹਦੀ ਡੈਥ ਹੋਈ ਆ।
ਜੀ,
ਇਹ ਹੁਣ ਪੋਸਟਮਾਰਟਮ ਕਰਾਉਣਾ, ਉਹਦੀ ਵਜ੍ਹਾ ਉਹਦੇ 'ਚ ਪਤਾ ਲੱਗੂ, ਲੇਕਿਨ ਬਿਆਨ ਲਿਖ ਕੇ ਅਸੀਂ ਪਰਚਾ ਦਰਜ ਕਰ ਰਹੇ ਹਾਂ। ਪਰਚਾ ਦਰਜ ਕਰਨ ਤੋਂ ਜੋ ਵੀ ਤਫਤੀਸ਼ ਸਾਹਮਣੇ ਆਊਗਾ, ਉਹ ਸਾਰਾ ਕੁਝ ਬਿਲਕੁਲ ਪਾਰਸ਼ੈਲਿਟੀ ਹੋਊਗਾ, ਤੁਹਾਨੂੰ ਦੱਸ ਦਿੱਤਾ ਜਾਵੇਗਾ।
ਤੇ ਪਰਿਵਾਰ ਹੁਣ ਸੈਟੀਸਫਾਈ ਹੋ ਗਿਆ ਹੈ?
ਉਹ ਪਰਿਵਾਰ ਬਿਆਨ ਲਿਖਾ ਰਿਹਾ, ਬਿਆਨ ਲਿਖਾ ਕੇ ਸੈਟੀਸਫਾਈ ਕਰਕੇ ਪਰਿਵਾਰ ਦਾ ਹਰ ਗੱਲ ਨੂੰ ਵਿਚਾਰ ਕੇ ਉਹਦੇ ਮੁਤਾਬਕ ਕਾਨੂੰਨ ਅਨੁਸਾਰ ਕਾਰਵਾਈ, ਉਚਿਤ ਕਾਰਵਾਈ ਹੋਊ।